ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀ, ਠੀਕ ਠਾਕ ਹੋ? ਠੀਕ ਠਾਕ ਹੋ?
ਜੀ।
ਅੱਛਾ ਜੀ, ਮੈਂ ਇੱਕ ਗੱਲ ਕਰਦਾ ਸੀ ਵੀ ਸਾਡੀ ਸਿੱਖ ਕੌਮ ਦੇ ਵਿੱਚ ਨਾ ਫਿਰ ਉਹੀ ਗੱਲ ਆ ਗਈ ਵੀ ਬਾਬਾ ਬੂਟਾ, ਜਿਹੜਾ ਗਿਆਨੀ ਬੂਟਾ ਗਾ, ਜਿਹਨੂੰ ਬੜੇ ਖਿਤਾਬ ਮਿਲੇ ਆ, ਵੀ ਉਹ ਬੜੀਆਂ ਗੱਲਾਂ ਕਰਦਾ। ਪਰ ਮੈਂ ਕਈ ਵਾਰ ਸੋਚਦਾ ਹੁੰਦਾ ਵੀ ਜੇ ਸਾਡੇ ਤੇ ਕੋਈ ਇਦਾਂ ਦਾ ਬੋਲਿਆ ਜਾਵੇ ਤੇ ਸਾਡੀ ਸਿੱਖ ਕੌਮ ਬੜੀ ਤਰੱਕੀ ਕਰ ਜੇ। ਸੁਣੋ ਕਿਵੇਂ। ਸਾਡੀ ਸਿੱਖ ਕੌਮ ਦੇ ਨਾ ਇੱਕ ਮਹਾਨ ਕੀਰਤਨੀਏ ਹੋਏ ਸੀ ਭਾਈ ਨਿਰਮਲ ਸਿੰਘ ਜੀ, ਰਾਗੀ ਭਾਈ ਨਿਰਮਲ ਸਿੰਘ, ਜਿਨ੍ਹਾਂ ਨੂੰ ਪਦਮ ਸ੍ਰੀ ਅਵਾਰਡ ਮਿਲਿਆ ਸੀਗਾ। ਜਿਹਦੇ ਤੁਸੀਂ ਇਹ ਮੰਨੋ ਵੀ ਮਹਾਰਾਜ ਦੇ 31 ਰਾਗਾਂ ਵਿੱਚ ਜਿਹੜੀ ਬਾਣੀ ਆ, ਵੀ 31 ਰਾਗ ਭਾਈ ਨਿਰਮਲ ਸਿੰਘ ਨੂੰ ਪਤਾ ਸੀ ਵੀ ਕਿਹੜਾ ਰਾਗ ਕਦੋਂ ਤੇ ਕਿੱਥੇ ਗਾਉਣਾ। ਇੰਨੀ ਜਾਣਕਾਰੀ ਆਪਾਂ ਨੂੰ ਵੀ ਨਹੀਂ ਹੈ ਜਿੰਨੀ ਜਾਣਕਾਰੀ ਉਹਨਾਂ ਨੂੰ ਸੀ। ਉਹਨਾਂ ਦਾ ਜਦੋਂ ਦੇਹਾਂਤ ਹੋਇਆ ਤੇ ਉਹ ਹੋਇਆ ਸੀ ਕਰੋਨਾ 'ਚ, ਤੇ ਉਹਦੇ ਬਾਰੇ ਕਿਸੇ ਨੇ ਬੜਾ ਘੱਟ ਬੋਲਿਆ, ਬੋਲਿਆ ਤਾਂ ਸੀ ਬੜਾ ਘੱਟ। ਪਰ ਜੇ ਕਿਤੇ ਅਸੀਂ ਸਾਡੀ ਸਿੱਖ ਕੌਮ ਬਾਰੇ ਥੋੜ੍ਹਾ ਜਿਹਾ ਸੋਚ ਲਈਏ ਵੀ ਸਾਡੀ ਸਿੱਖ ਕੌਮ ਦੇ ਜਿਹੜੇ ਪ੍ਰਚਾਰਕ ਨੇ ਜਾਂ ਰਾਗੀ ਢਾਡੀ ਨੇ, ਵੀ ਜੇ ਅਸੀਂ ਉਹਨਾਂ ਨੂੰ ਸੰਭਾਲ ਲਈਏ, ਹਨਾ। ਤੁਸੀਂ ਇਹ ਦੇਖੋ ਵੀ ਜੇ ਰਾਗੀ ਸਿੰਘ ਕੀਰਤਨ ਕਰਦਾ ਹੋਵੇ ਤੇ ਉਹਨੂੰ ਅਸੀਂ ਉਹ ਨੋਟ ਦਿੰਦੇ ਆ ਜਿਹੜਾ ਜਮਾਂ ਸੜਿਆ ਹੋਵੇ, ਕਿਤੇ ਨਹੀਂ ਚੱਲਦਾ, ਵੀ ਜਿਹੜਾ ਦੁਕਾਨਦਾਰ ਨੇ ਮੋੜਿਆ ਹੋਵੇ, ਉਹ ਮਹਾਰਾਜ ਦੀ ਗੋਲਕ 'ਚ ਵੀ ਪੈ ਜਾਂਦਾ, ਰਾਗੀ ਕੋਲੇ, ਗ੍ਰੰਥੀ ਕੋਲੇ ਵੀ ਆ ਜਾਂਦਾ। ਦੂਜੀ ਗੱਲ ਵੀ ਸਾਡੀ ਸਿੱਖ ਕੌਮ ਦੇ ਵਿੱਚ ਕਈ ਇਦਾਂ ਦੇ ਮਹਾਨ ਕੀਰਤਨੀਏ ਸੀ ਜਿਹੜੇ ਪਹਿਲਾਂ ਕਵੀਸ਼ਰੀਆਂ ਵੀ ਕਰਦੇ ਸੀ, ਕੀਰਤਨ ਵੀ ਕਰਦੇ ਸੀ, ਜਿਵੇਂ ਦਲੇਰ ਮਹਿੰਦੀ ਲਾ ਲਓ, ਹੰਸਰਾਜ ਹੰਸ ਲਾ ਲਓ, ਇਦਾਂ ਦੇ ਕਈ ਨੇ, ਜਿਵੇਂ ਹਰਭਜਨ ਮਾਨ ਲਾ ਲਓ, ਬਲਕਾਰ ਸਿੱਧੂ ਲਾ ਲਓ, ਕਵੀਸ਼ਰੀ ਵੀ ਬੜੇ ਨੇ, ਹੋਰ ਵੀ ਬੜੇ ਨੇ ਇਦਾਂ ਦੇ। ਉਹ ਇਸ ਲਾਈਨ ਨੂੰ ਛੱਡ ਕੇ ਨਾ ਉਹ ਗਾਇਕੀ ਵਾਲੀ ਲਾਈਨ ਵਾਲੇ ਪਾਸੇ ਹੋਏ, ਜਿਹਨੂੰ ਆਪਾਂ ਕੰਜਰ ਕਿੱਤਾ ਕਹਿੰਦੇ ਆ, ਜਿਹੜੇ ਲੋਕ ਕਹਿੰਦੇ ਨੇ ਵੀ ਇਹ ਤਾਂ ਕੰਜਰਾਂ ਦਾ ਕੰਮ ਆ। ਪਰ ਮੈਂ ਜਦੋਂ ਸੋਚਦਾ ਵੀ ਜੇ ਕੋਈ ਸਾਡੇ ਸੁੱਖ ਬਾਰੇ ਮੰਗੇ, ਸਾਡੇ ਪਰਿਵਾਰ ਦੀ ਸੁੱਖ, ਨਗਰ ਦੀ ਸੁੱਖ, ਸਾਰਾ ਸਾਰਾ ਕੁਝ ਉਹ ਨਗਰ ਵਾਸਤੇ ਮੰਗੇ, ਆਪਣੇ ਵਾਸਤੇ ਕੁਝ ਨਾ ਮੰਗੇ, ਉਹ ਬੰਦਾ ਜਦੋਂ ਕਿਤੇ ਰੱਬ ਦੀ ਗੱਲ ਕਰਨ ਵਾਸਤੇ ਕਹਿੰਦਾ ਵੀ ਮੈਂ ਰੱਬ ਦੀ ਗੱਲ ਕੀਤੀ ਆ, ਵੀ ਮੇਰਾ ਸਾਰੀ ਦਿਹਾੜੀ ਲੱਗੀ ਆ, ਵੀ ਮੈਂ ਮਿਹਨਤ ਕੀਤੀ ਆ, ਵੀ ਮੇਰੀ ਮਿਹਨਤ ਦਾ ਮੁੱਲ ਹੀ ਦੇ ਦਿਓ। ਤੇ ਜ਼ਿਆਦਾਤਰ ਇਹ ਕਿਹਾ ਜਾਂਦਾ ਵੀ ਤੁਸੀਂ ਤਾਂ ਵੀ ਇਤਿਹਾਸ ਵੇਚਦੇ ਹੋ, ਗੁਰਬਾਣੀ ਵੇਚਦੇ ਹੋ। ਜਦੋਂ ਇਦਾਂ ਦੀਆਂ ਗੱਲਾਂ ਉਹਨਾਂ ਲੋਕਾਂ ਨੂੰ ਸੁਣਨ ਵਿੱਚ ਮਿਲੀਆਂ ਹੋਣਗੀਆਂ ਤੇ ਮਹਾਰਾਜ ਜੀ ਉਹ ਫਿਰ ਇਸ ਲਾਈਨ ਨੂੰ ਛੱਡ ਕੇ ਤੇ ਗਾਇਕੀ ਵਾਲੇ ਪਾਸੇ ਹੋ ਗਏ, ਜਿਹਨੂੰ ਆਪਾਂ ਕਹਿੰਦੇ ਵੀ ਇਹ ਤਾਂ ਕੰਜਰਾਂ ਦਾ ਕੰਮ ਆ। ਹੁਣ ਜਦੋਂ ਉਹ ਗਾਉਂਦੇ ਨੇ ਨਾ ਬਾਬਾ ਜੀ, ਉਹਨਾਂ ਦੇ 5-500 ਦੇ ਨੋਟ ਸਿੱਟਦੇ ਨੇ। ਗੱਲ ਇੱਥੇ ਨੋਟਾਂ ਦੀ ਨਹੀਂ, ਗੱਲ ਇੱਥੇ ਬੰਦੇ ਦੀ ਕਾਬਲੀਅਤ ਦੀ ਹੈ ਵੀ ਜੇ ਬੰਦਾ ਕੋਈ ਕਾਬਲ ਹੈ ਉਸ ਚੀਜ਼ ਦੇ, ਵੀ ਉਹਦੀ ਸਾਨੂੰ ਮਿਹਨਤ ਦੀ ਜਿਹੜੀ ਉਹਦਾ ਹੱਕ ਆ, ਉਹ ਦੇਣ ਦਾ ਸਾਡਾ ਫਰਜ਼ ਬਣਦਾ ਗਾ। ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਅਸੀਂ ਸਿੱਖ ਕੌਮ ਦੇ ਵਿੱਚ ਵਾਦ ਵਿਵਾਦ ਤੋਂ ਉੱਠ ਕੇ ਵੀ ਸਾਡੀ ਸਿੱਖ ਕੌਮ ਵਿੱਚ ਆਹ ਔਗਣ ਨੇ, ਆਹ ਔਗਣ ਨੇ, ਉਹਨਾਂ ਔਗਣਾਂ ਤੋਂ ਉੱਠ ਕੇ ਵੀ ਜੇ ਅਸੀਂ ਇੱਕ ਗੱਲ ਕਰੀਏ ਵੀ ਜਿਹੜਾ ਕੋਈ ਚੰਗਾ ਪ੍ਰਚਾਰ ਕਰਦਾ, ਕੋਈ ਸਿੱਖੀ ਲਾਈਨ ਦੇ ਵਿੱਚ ਬੱਚਿਆਂ ਨੂੰ ਜੋੜਦਾ, ਗੁਰਬਾਣੀ ਦੀ ਸੰਥਿਆ ਦਿੰਦਾ, ਗੁਰਬਾਣੀ ਬਾਰੇ, ਇਤਿਹਾਸ ਬਾਰੇ, ਧਰਮਾਂ ਬਾਰੇ ਕੋਈ ਵੀ ਜਾਣਕਾਰੀ ਦੇ ਰਿਹਾ, ਚਾਹੇ ਉਹ ਸਹਿਜਧਾਰੀ ਹੈ, ਚਾਹੇ ਉਹ ਕਿਸੇ ਗੁਰੂ ਘਰ ਦਾ ਗ੍ਰੰਥੀ ਸਿੰਘ ਆ, ਕੋਈ ਰਾਗੀ ਸਿੰਘ ਆ, ਕੋਈ ਗਾਇਕ ਹੈ, ਵੀ ਜਿਹੜਾ ਕੋਈ ਚੰਗਾ ਕੰਮ ਕਰਦਾ, ਤੇ ਸਾਡਾ ਹੱਕ ਬਣਦਾ ਵੀ ਅਸੀਂ ਉਹਦੇ ਨਾਲ ਖੜੀਏ। ਮੈਂ ਗੱਲ ਤਾਂ ਕੀਤੀ ਹੈ ਕਿਉਂਕਿ ਮੈਂ ਇਸ ਲਾਈਨ ਦੇ ਵਿੱਚ ਹੋਣ ਕਰਕੇ ਨਾ ਬੜੀਆਂ ਇੱਦਾਂ ਦੀਆਂ ਗਤੀਆਂ ਵਿਧੀਆਂ ਬੰਦੇ ਦੀ ਜ਼ਿੰਦਗੀ ਵਿੱਚ ਆਉਂਦੀਆਂ ਨੇ। ਤੇ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਅਸੀਂ ਜੇ ਅੱਜ ਅਸੀਂ ਨਾ ਸੰਭਾਲਿਆ ਨਾ ਗ੍ਰੰਥੀਆਂ ਰਾਗੀਆਂ ਨੂੰ, ਸਾਡੇ ਪ੍ਰਚਾਰਕਾਂ ਨੂੰ, ਤੇ ਆਉਣ ਵਾਲਾ ਸਮਾਂ ਇੱਦਾਂ ਦਾ ਆ ਰਿਹਾ ਵੀ ਸਾਨੂੰ ਗ੍ਰੰਥੀ, ਰਾਗੀ, ਪ੍ਰਚਾਰਕ, ਢਾਡੀ ਬੜੇ ਘੱਟ ਮਿਲਣੇ ਨੇ, ਸਾਨੂੰ ਲੱਭਣੇ ਪੈਣਗੇ। ਹੁਣ ਤੇ ਅਸੀਂ ਕਹਿੰਦੇ ਨਾ ਵੀ ਵਾਧੂ ਤੁਰੇ ਫਿਰਦੇ ਨੇ, ਵਾਧੂ ਨਹੀਂ ਤੁਰੇ ਫਿਰਦੇ ਬਾਬਾ ਜੀ। ਦਿਨੋਂ ਦਿਨ ਇਹ ਇਸ ਲਾਈਨ ਨੂੰ ਛੱਡ ਕੇ ਕੋਈ ਵੀ ਗ੍ਰੰਥੀ, ਕੋਈ ਵੀ ਰਾਗੀ ਢਾਡੀ ਆਪਣੇ ਬੱਚੇ ਨੂੰ ਇਸ ਲਾਈਨ ਵਿੱਚ ਨਹੀਂ ਪਾ ਰਿਹਾ। ਉਹ ਕਹਿੰਦਾ ਵੀ ਮੈਂ ਚੰਗੀ ਪੜ੍ਹਾਈ ਕਰਾਵਾਂ ਤੇ ਚਾਰ ਛਿੱਲੜ ਕਿਸੇ ਪਾਸਿਓਂ ਇੱਧਰ ਉੱਧਰੋਂ ਕਰਕੇ ਤੇ ਇਹਨੂੰ ਮੈਂ ਬਾਹਰ ਭੇਜ ਦਿਆਂ। ਸਾਡੀ ਨੌਜਵਾਨੀ ਜ਼ਿਆਦਾਤਰ ਬਾਹਰ ਜਾ ਰਹੀ ਆ। ਤੇ ਮੇਰੀ ਬੇਨਤੀ ਇਹ ਹੈ ਵੀ ਆਪਣੇ ਸਿੱਖ ਪ੍ਰਚਾਰਕਾਂ ਨੂੰ, ਰਾਗੀਆਂ ਢਾਡੀਆਂ ਨੂੰ, ਗ੍ਰੰਥੀ ਸਿੰਘਾਂ ਨੂੰ, ਕੋਈ ਵੀ ਜਿਹੜਾ ਚੰਗਾ ਕੰਮ ਕਰਦਾ ਹੈ, ਉਹਦੇ ਨਾਲ ਖੜ੍ਹ ਕੇ ਉਹਦੀ ਮਦਦ ਵੀ ਕਰੋ, ਉਹਦੀ ਹੈਲਪ ਕਰੋ, ਉਹਦੇ ਨਾਲ ਖੜੋ, ਉਹਦੀ ਹਰ ਸਮੇਂ ਜੇ ਚੰਗਾ ਕੰਮ ਕਰ ਰਿਹਾ ਤੇ ਉਹਦੇ ਚੰਗੇ ਕੰਮ ਦੀ ਆਲੋਚਨਾ ਕਰੋ ਜੀ। ਤੇ ਜੇ ਤੁਹਾਨੂੰ ਇਹ ਗੱਲ ਵਧੀਆ ਲੱਗੀ ਹੋਵੇ, ਸ਼ੇਅਰ ਵੀ ਕਰਿਓ, ਕਮੈਂਟ ਵੀ ਕਰਿਓ ਤੇ ਲਾਈਕ ਵੀ ਜ਼ਰੂਰ ਕਰਿਓ, ਤਾਂ ਜੋ ਹਰ ਇੱਕ ਇਨਸਾਨ ਨੂੰ ਇਸ ਗੱਲ ਦੀ ਸਮਝ ਆ ਸਕੇ ਤੇ ਅਸੀਂ ਸਿੱਖ ਕੌਮ ਦਾ ਵਾਧਾ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।